ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਲੰਧਰ ਦੇ ਜੀਐਸਟੀ ਭਵਨ ਤੋਂ ਆ ਰਹੀ ਹੈ। ਬੱਸ ਸਟੈਂਡ ਦੇ ਨੇੜੇ ਪਾਸਪੋਰਟ ਦਫ਼ਤਰ ਦੇ ਨਾਲ ਬਣੀ ਜੀਐਸਟੀ ਭਵਨ ਦੀ ਬਿਲਡਿੰਗ ਦੇ ਪੰਜਵੀਂ ਮੰਜ਼ਲ ਦੇ ਉੱਪਰ 66 ਸਰਕਲ ਦੇ ਨਾਲ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਦਫ਼ਤਰ ਦੇ ਕਰਮਚਾਰੀਆਂ ਵਿੱਚ ਹੜਕੰਪ ਮਚ ਗਿਆ ਹੈ। ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੋ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਘਟਨਾ ਤੇ ਕਾਬੂ ਪਾਇਆ ਜਾ ਰਿਹਾ ਹੈ। ਮੌਕੇ ਤੇ ਮਿਲੀ ਜਾਣਕਾਰੀ ਮੁਤਾਬਕ ਜਿਸ ਜਗ੍ਹਾ ਤੇ ਅੱਗ ਲੱਗੀ ਹੈ ਉਹ ਜੀਐਸਟੀ ਭਵਨ ਦਾ ਇੱਕ ਰਿਕਾਰਡ ਰੂਮ ਹੈ। ਉੱਥੇ ਕਾਫੀ ਕੀਮਤੀ ਰਿਕਾਰਡ ਪਿਆ ਹੋਇਆ ਦੱਸਿਆ ਜਾ ਰਿਹਾ ਹੈ। ਇੱਕ ਘੰਟੇ ਦੇ ਉੱਪਰ ਦਾ ਸਮਾਂ ਬੀਤ ਚੁੱਕਾ ਤੇ ਲਗਾਤਾਰ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਅੱਗ ਇੰਨੀ ਭਿਆਨਕ ਹੈ ਕਿ ਹੋਰ ਜ਼ਿਆਦਾ ਫੈਲ ਰਹੀ ਹੈ। ਇੱਥੇ ਵੀ ਦੱਸ ਦਈਏ ਕਿ ਬਿਲਡਿੰਗ ਦੇ ਵਿੱਚ ਲਿਫਟਾਂ ਕੰਮ ਨਹੀਂ ਕਰ ਰਹੀਆਂ ਸੀ ਤੇ ਸੀੜੀਆਂ ਤੋਂ ਹੀ ਲੋਕ ਜਿਹੜੇ ਆਪਣੀ ਜਾਨ ਬਚਾ ਕੇ ਥੱਲੇ ਉਤਰੇ। ਫਿਲਹਾਲ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੈ, ਪਰ ਇਹ ਹੈ ਕਿ ਜੋ ਅੰਦਰ ਇੰਨਾ ਕੀਮਤੀ ਸਮਾਨ ਪਿਆ ਹੈ ਉਹ ਸੜ ਨਾ ਜਾਵੇ।
ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ, ਸਾਨੂੰ ਮੈਸੇਜ ਮਿਲਿਆ ਸੀ ਕਿ ਅੱਜ ਜੀਐਸਟੀ ਹਾਊਸ ਵਿੱਚ ਅੱਗ ਲੱਗੀ ਹੈ। ਇਮੀਡੀਏਟਲੀ ਅਸੀਂ ਐਕਸ਼ਨ ਲੈਂਦੇ ਹੋਏ ਆਪਣੇ ਚਾਰ ਫਾਇਰ ਟੈਂਡਰ ਇੱਥੇ ਭੇਜਤੇ। ਸਾਡੇ ਏਡੀਐਫਓ ਸਰਦਾਰ ਜਸਵੰਤ ਸਿੰਘ ਜੀ ਆਪਣੀ ਪੂਰੀ ਟੀਮ ਲੈ ਕੇ ਪਹੁੰਚ ਗਏ। ਚਾਰ ਸਾਡੀ ਗੱਡੀਆਂ ਇਸ ਟਾਈਮ ਆਪਰੇਸ਼ਨਲ ਹੈ। ਬਾਕੀ ਜਦੋਂ ਗੱਡੀ ਖਾਲੀ ਹੋ ਜਾਂਦੀ ਹੈ ਤਾਂ ਉਸੇ ਟਾਈਮ ਗੱਡੀ ਦੁਬਾਰਾ ਰੀਫਿਲਿੰਗ ਵਾਸਤੇ ਅਸੀਂ ਆਪਣੇ ਸਾਰੇ ਟਿਊਬਵੈੱਲ ਤੇ ਜਿਹੜੇ ਹਾਈਡਰੈਂਟ ਪੁਆਇੰਟ ਆ, ਸਾਰੇ ਸਾਡੇ ਐਕਟਿਵ ਹੈ। ਫਿਫਥ ਫਲੋਰ ਦੇ ਉੱਪਰ ਅੱਗ ਲੱਗੀ ਹੈ। ਮੈਂ ਖੁਦ ਉੱਪਰ ਜਾ ਕੇ ਮੌਕਾ ਦੇਖਿਆ, ਫਿਫਥ ਫਲੋਰ ਦੇ ਉੱਪਰ ਅੱਗ ਸਾਰੀ ਬੁਝ ਗਈ ਹੈ, ਧੂੰਆਂ ਨਿਕਲਦਾ ਪਿਆ, ਲੇਕਿਨ ਹੀਟ ਬਹੁਤ ਜ਼ਿਆਦਾ ਹੈ। ਥੋੜ੍ਹੇ ਸਮੇਂ ਦੇ ਨਾਲ ਥੋੜ੍ਹੀ ਦੇਰ ਬਾਅਦ ਉਹ ਠੀਕ ਹੋ ਜਾਊਗੀ, ਠੀਕ ਹੋ ਜਾਏਗੀ ਜੀ।
ਕਿੰਨੀਆਂ ਗੱਡੀਆਂ ਆ ਗਈਆਂ?
ਸਰ, ਪੰਜ ਇਸ ਟਾਈਮ ਆਪਰੇਸ਼ਨਲ ਹੈ, ਲੇਕਿਨ ਕਿੰਨੀਆਂ ਜਾ ਰਹੀਆਂ, ਕਿੰਨੀਆਂ ਆ ਰਹੀਆਂ, ਇਸ ਦਾ ਲੇਖ ਕੇ ਡਾਟਾ ਤਿਆਰ ਨਹੀਂ ਕੀਤਾ ਸੀ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ, ਸਭ ਸੁੱਖ ਸੇਫ ਐਂਡ ਸਾਊਂਡ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਗੱਡੀਆਂ ਆਈਆਂ ਤੁਹਾਡੀ?
ਹਾਲੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਪੰਜ ਗੱਡੀਆਂ ਲਾਈਆਂ ਜਲੰਧਰ ਦੀਆਂ, ਲੇਕਿਨ ਕਰਤਾਰਪੁਰ ਤੇ ਫਗਵਾੜੇ ਤੋਂ ਅਸੀਂ ਰਿਕਾਲ ਕਰ ਲਈ ਹੈ ਜੀ।
ਨਕੋਦਰ ਦੀ ਗੱਡੀ ਵੀ ਆਈ ਹੈ?
ਨਕੋਦਰ ਦੀ ਸ਼ਾਇਦ, ਪਰ ਮੈਂ ਦੇਖੀ ਨਹੀਂ, ਸ਼ਾਇਦ ਆ ਗਈ ਹੋਵੇ ਜੀ। ਸਿਮਰ ਇੱਕ ਘੰਟਾ ਪਹਿਲੇ ਇਨਫੋਰਮੇਸ਼ਨ ਆਈ ਸੀ, ਇਮੀਡੀਏਟਲੀ ਬੰਦੇ ਭੇਜਤੇ ਸੀ ਅਸੀਂ।
ਸੂਚਨਾ ਮਿਲਦੀ ਹੈ ਕਿ ਇੱਥੇ ਵੀ ਅੱਗ ਲੱਗੀ ਆ, ਕੀ ਦੇਖਿਆ ਤੁਸੀਂ ਆ ਕੇ?
ਸਰ, ਹਜੇ ਕੁਛ ਨਹੀਂ ਦੇਖਿਆ, ਅਜੇ ਤਾਂ ਅਸੀਂ ਅੱਗ ਬੁਝਾਉਣ ਦੇ ਵਿੱਚ ਬਿਜੀ ਹਾਂ। ਅਸੀਂ ਇਹ ਉੱਪਰਲੇ ਫਲੋਰ ਜਿੱਥੇ ਅੱਗ ਲੱਗੀ ਸੀ, ਦੋਵੇਂ ਪਾਸਿਓਂ ਦੋ ਐਂਟਰੀਆਂ ਮਾਰ ਕੇ ਆਪਾਂ ਕੰਟਰੋਲ ਕਰ ਲਿਆ। ਅੱਗ ਜਿੰਨੇ ਚਿਰ ਕੰਟਰੋਲ ਨਹੀਂ ਹੁੰਦੀ, ਅਸੀਂ ਅੰਦਰ ਦੇਖਦੇ ਨਹੀਂ, ਓਨਾ ਚਿਰ ਕੁਛ ਨਹੀਂ ਕਰ ਸਕਦੇ। ਨੁਕਸਾਨ ਕੀ ਹੈ, ਲੱਗਣ ਦਾ ਕਾਰਨ ਕੀ ਹੈ ਤੇ ਕਦੋਂ ਬੁੱਝੇਗੀ।
ਨਹੀਂ, ਅਸੀਂ ਉੱਪਰ ਜਾ ਕੇ ਆਏ, ਵਿਜ਼ਿਟ ਕੀਤਾ, ਰਿਕਾਰਡ ਹੈਗਾ ਉੱਪਰ?
ਨਹੀਂ ਸਰ, ਆਪਾਂ ਜਿਹੜਾ ਜਿਹੜਾ ਹੋ ਗਿਆ ਹੋ ਗਿਆ।
ਰਿਕਾਰਡ ਰੱਖਿਆ।
ਅਗਲੇ ਕੰਟਰੋਲ, ਅਗਲੇ ਰਿਕਾਰਡ ਰੂਮ ਤੇ ਅਗਲੇ ਜਿਹੜੇ ਫਲੋਰ ਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਹੈ ਸਾਡੀ। ਉਹਨਾਂ 100% ਅਸੀਂ ਕੋਸ਼ਿਸ਼ ਕਰਾਂਗੇ ਬਚਾਉਣ ਦੀ ਜੀ।
ਠੀਕ ਹੈ।
ਠੀਕ ਹੈ ਜੀ।
ਧੰਨਵਾਦ।
ਬਿਲਡਿੰਗ ਦੇ ਵਿੱਚ ਤਿੰਨ ਚਾਰ ਡਿਪਾਰਟਮੈਂਟ ਹੈ, ਕੋਈ ਡਿਪਾਰਟਮੈਂਟ ਦਾ ਮੈਂਬਰ ਤੇ ਉੱਪਰ ਨਹੀਂ ਸੀ?
ਸਰ, ਉੱਪਰ ਕੋਈ ਨਹੀਂ, ਸਾਰੇ ਮੈਂਬਰ ਸਾਰੇ ਆ ਚੁੱਕੇ ਨੇ, ਕੋਈ ਵਰਕਰ ਨਹੀਂ ਹੈ ਉਦੋਂ।
ਠੀਕ ਹੈ ਜੀ।
बैंक्वेट हॉल की विशाल संग्रह अब आपके गो बैंक्वेट।
.com पर गोल्ड मेंबरशिप ऑफर 5 लाख पर और बेनिफिट मिलेगा वर्थ 10 लाख रुपीस का, जहां पर veg and non veg function के लिए 200 लोगों के लिए बैंक्वेट हॉल अवेलेबल है और साथ ही यहां 20 rooms absolutely free, swimming pool access 3 years के लिए, 35% डिस्काउंट फूड और बेवरेजेस के ऊपर, 25 spa and body massage free 3 years के लिए। इतना ही नहीं, one bridal makeup by Hair Place Model Town एवं 10 पार्टी मेकअप एब्सोल्युटली फ्री मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए gobanquets.com से 6239000632 इस नंबर पर।